ਓਏ ਪਿਆ ਤਾ ਪਾਣੀ?
ਬਸ ਆ ਰਹਿ ਗਈ ਇੱਕ।
ਐਂ ਕਰਨ ਨੂੰ ਫੇਰ ਪਈ ਆ ਜਾ, ਬੈਂਕ ਚੱਲ ਗਈ ਆਪਾਂ।
ਓ ਯਾਰ ਬੈਂਕ ਬੁੱਕ ਜਾ ਆ ਬਾਪੂ ਆਪੀ।
ਕਿਉਂ?
ਜਾ ਆ ਮੈਥੋਂ ਨਹੀਂ ਜਾਇਆ।
ਓਏ ਤੇ ਲੈ ਛੇਤੀ ਮੁੜ ਆਵਾਂਗੇ।
ਓ ਯਾਰ ਨਹੀਂ, ਮੈਥੋਂ ਨੀ ਮੁੜਿਆ ਜਾਂਦਾ।
ਮੈਂ ਤੁਰ ਕੇ ਜਾਵਾਂ?
ਤੁਰ ਕੇ ਵਗ ਜਾ ਹੁਣ, ਆਹ ਤਾਂ ਲੀਕ ਹੋਏ ਹੋਏ ਨੇ ਇਹਦੇ ਸ਼ੌਕਰ ਦਾ।
ਕੀ ਲੀਕ ਹੋ ਗਿਆ?
ਇਹ ਸ਼ੌਕਰ ਲੀਕ ਨੇਗੇ।
ਫਿਰ ਇਹਨੂੰ ਕਬਾੜ ਚ ਦੇ ਦੇ ਸਾਲੇ ਨੂੰ।
ਕੋਈ ਨਾ, ਤੂੰ ਵਗ ਜਾ। ਬੈਂਕ ਹੀ ਕੀ ਕਰਨੇ ਇਹਨਾਂ ਨਾਲੇ?
ਉਹ ਮੈਂ ਆਪਣਾ ਲਿਮਟ ਕਢਾ ਕੇ ਲਿਆਉਣਾ।
ਲਿਮਟ ਕਰਾਵੇਂਗਾ?
ਹਾਂ।
ਚੱਲ ਦੇਖ।
ਆ ਗਿਆ ਮੈਂ ਹੁਣੀ। ਚੰਗਾ, ਤੂੰ ਐਂ ਕਰ, ਇਹਨੂੰ ਕੱਖ ਪਾ ਦੀ ਨਾਲ ਇਹਨਾਂ ਨੂੰ।
ਬਾਪੂ ਖੜੀ ਮਾੜਾ ਆ।
ਹਾਂ, ਉਹ ਤੈਨੂੰ ਕਿੰਨੇ ਵਾਰ ਕਿਹਾ ਮਗਰੋਂ ਹੱਕ ਨਾ ਮਾਰਿਆ ਕਰ ਯਾਰ,
ਉਹ ਚੱਲ ਯਾਰ, ਐਂ ਕੀ ਹੁੰਦਾ, ਤੂੰ ਤਾਂ ਉਹੀ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਕਰੀ ਜਾਂਦੇ ਹੋ।
ਪਰ ਕੰਮ ਨਹੀਂ ਬਣਦਾ ਹੁੰਦਾ।
ਮੇਰੀ ਗੱਲ ਸੁਣ, ਤੂੰ ਲਿਮਟ ਕਾਹਦੇ ਵਾਸਤੇ ਜਾਨਾ ਕਰਾਉਣਾ?
ਹਾਂ, ਓਏ ਆਹ ਵੱਡਾ ਲਿਆਵਾਂਗੇ ਟਰੈਕਟਰ।
ਓ ਯਾਰ ਇਹਦਾ ਐਡਾ ਕੰਮ ਸਾਰੀ ਤਾਂ ਜਾਂਦਾ ਆਪਣਾ ਚੰਗਾ ਭਲਾ।
ਕੰਮ ਤੂੰ ਤਾਂ ਵਿਹਲਾ ਫਿਰਦਾ ਰਹਿਣਾਗਾ, ਠੇਕੇ ਤੇ ਬਾਹ ਲਿਆ ਕਰਾਂਗੇ।
ਠੋਕੇ ਠੁਕੇ ਤਾਂ ਮੈਂ ਮੂੰਹ ਲੱਗਦਾ ਹੈਗਾ, ਕਾਲਾ ਹੋ ਜੂ ਮੈਂ।
ਹੋਰ ਤੂੰ ਕੀ ਕਰੇਗਾ?
ਧੁੱਪ ਪਤਾ ਕਿੰਨੀ ਹੁੰਦੀ ਆ
ਪੜਦਾ ਤੂੰ ਨਹੀਂ, ਕੰਮ ਕੋਈ ਹੋਰ ਨਹੀਂ ਤੂੰ ਕਰਦਾ, ਹੋਰ ਤੂੰ ਕੀ ਕਰੇਗਾ?
ਧੁੱਪ। ਉਹ ਬਾਪੂ ਆਪਣਾ ਐਂ ਵਧੀਆ ਸਰੀ ਜਾਂਦਾ।
ਤੂੰ ਆਪਦਾ ਨਾਂ ਕਟਾ ਕਾਲਜ ਚੋਂ, ਇੱਥੇ ਆ ਕੱਲ ਨੂੰ ਖੇਤ ਚੱਲਿਆ ਕਰਾਂਗੇ।
ਜੋ ਯਾਰ ਤੂੰ ਪਰੇ
ਜਾ ਜਾ, ਨਹੀਂ ਮੈਂ ਹੁਣੀ ਆ ਗਿਆ। ਨਾਲੇ ਉਹਨੂੰ ਛੋਟੇ ਜਵਾਕ ਨੂੰ ਕਹਿ ਦੇ, ਉਹਨੂੰ ਪੜਨੋਂ ਹਟਾਵਾਂਗੇ।
ਨਾ ਭਰ ਦੇਗਾ ਕਰਜ਼ਾ।
ਮੈਂ ਆਪ ਹੀ ਭਰ ਦੂੰ ਮੈਂ। ਤੂੰ ਜਿਹੜਾ ਕੰਮ ਕਹਿ ਤੂੰ ਉਹਨਾਂ ਕਰ, ਤੂੰ ਇਹਨੂੰ ਉਹ ਕਰ, ਇਹਨੂੰ ਸਟਾਰਟ ਸੂਟ ਕਰਕੇ ਛੱਡੂਗਾ, ਇਹ ਸਟਾਰਟ ਨਹੀਂ ਹੁੰਦਾ। ਆ ਗਿਆ ਬਸ ਮੈਂ, ਨਾਲੇ ਕੰਮ ਨਿਬੇੜ ਦੇ ਸਾਰੇ।
ਬੜਾ ਲਹੂ ਪੀਤਾ ਹੋਏ ਨੇ, ਇਹ ਮਰਵਾਊ ਮੈਨੂੰ ਲੱਗਦਾ ਧੁੱਪਾਂ 'ਚ ਮੈਨੂੰ।
ਲੈ ਉਹ ਮਣਾ ਕਰਜ਼ੇ ਵਾਲਾ ਪੰਗਾ ਲੈ ਤਾਂ ਲਿਆ, ਲਿਮਟ ਵੀ ਕਢਾ ਲਈ, ਹੁਣ ਟਰੈਕਟਰ ਵੀ ਲੈ ਲਾਂਗੇ। ਚੱਲ ਹੁਣ ਜਵਾਕ ਜਿਹਾ ਕੰਮ ਤੇ ਲੱਗ ਜੇ ਕਿਤੇ, ਭੈਣ ਦਾ ਖੇਤੀ ਦਾ ਪੰਗਾ ਮੈਨੂੰ ਲੈਣਾ ਪੈ ਜੇ। ਹੁਣ ਇਹ ਸਹੀ ਢੰਗ ਨਾਲ ਮੁੜ ਵੀ ਜਾਵੇ, ਕਿਤੇ ਲੈਣੇ ਦੇਣੇ ਪੈ ਜਾਣਾ। ਦੇਖਦੇ ਆਂ ਪਰਮਾਤਮਾ ਕੀ ਬਣਦਾ।
ਅੱਜ ਤਾਂ ਟਿਕਟੌਕ ਬਣਾਵਾਂਗੇ।
ਓਏ
ਹਾਂ
ਆ ਗਿਆ ਬਾਪੂ, ਆ ਇੰਨਾ ਝੋਲਾ ਭਰੀ ਆਉਣਾ।
ਕੀ ਕਰਦੇ ਹੋ? ਹਾਂ, ਉਹ ਸਾਲਾ ਟੁੱਟੇ ਹੋਏ ਦੇ ਯਾਰ, 50 50 ਦੇ ਨੇ।
ਅੱਛਾ
ਹਾਂ, ਆਜੋ, ਨਾਲੇ ਮੇਰੀ ਗੱਲ ਸੁਣ, ਖਾ ਖਾ ਗਧੇ ਵਰਗੇ ਹੋਏ ਪਏ ਦੋਨੇ ਜਾਣੇ।
ਹਾਂ
ਆਜੋ ਟਰੈਕਟਰ ਲੈ ਕੇ ਆਈਏ ਆਪਾਂ।
ਹਾਂ ਬਾਪੂ, ਇੰਨੇ ਪੈਸੇ ਲੈ ਆਇਆ
ਪੈਸੇ ਦਾ ਲੈ ਤੂੰ, ਆਜੋ ਕੰਮ ਕਰਦੇ ਆਜੋ ਹੁਣ।
ਚੱਲ
ਬਣੇ ਨੇ ਪੈਸਿਆਂ ਦੇ ਐਡੀ ਜੀ ਨਿਕਲਦੇ।
ਤੇ ਤੂੰ ਨਾਲ ਦਵਾ ਦੀ। ਬਾਪੂ ਆ,
ਹਾਂ, ਆ ਗਏ ਸਕੂਲੋਂ?
ਇੰਨੇ ਪੈਸੇ ਤਾਂ ਹੋ ਗਏ ਤੇਰੇ ਕੋਲ, ਮੈਨੂੰ ਆਈਫੋਨ 7 ਪਲੱਸ ਦਵਾ ਦੇ, PUBG download ਕਰਕੇ ਖੇਡੂੰਗਾ।
ਕਿੱਥੇ ਨੇ ਪੈਸੇ? ਕਿੱਥੇ ਨੇ ਪੈਸੇ ਮੇਰੇ ਲਵੇ?
ਝੋਲਾ ਤੱਕ ਭਰੀ ਬੈਠਾ।
ਇਹ ਉਹਦੇ ਬਾਅਦ ਥੋੜੀ ਇਹਦਾ ਉਹਦੇ ਬਾਅਦ ਟਰੈਕਟਰ ਲਿਆਵਾਂਗੇ ਆਪਾਂ।
ਫਿਰ ਕੀ ਹੁੰਦਾ, ਮੋਬਾਈਲ ਨਹੀਂ ਹੁੰਦੇ ਤੁਹਾਡੇ?
ਨਾ ਫੋਨ ਦੁੱਧ ਦੇਊ ਤੈਨੂੰ ਉਹ।
ਦੋ ਦੋ ਮੋਬਾਈਲ, ਤਿੰਨ ਤਿੰਨ ਮੋਬਾਈਲ ਆ ਜਾਣਗੇ ਵੱਡੇ ਵੱਡੇ।
ਤੂੰ ਮੇਰੀ ਗੱਲ ਸੁਣ, ਇਹਨੂੰ ਕੀ ਪੜਾਈ ਜਾਂਦਾ ਤੂੰ?
ਕਿਉਂ ਬਾਪੂ, ਕੀ ਹੋ ਗਿਆ?
ਕੀ ਕਹੀ ਇਹਨੂੰ ਓਏ?
ਮੈਂ ਕੀ ਕਿਹਾ?
ਉਹ 8ਵੀਂ ਕਲਾਸ ਚ ਹੋ ਗਿਆ,
ਕਹਿੰਦਾ ਫੋਨ ਮੰਗਦਾ, ਕਹਿੰਦਾ 7 ਪਲੱਸ ਲੈ।
ਉਹ ਫੋਨ ਤਾਂ ਆਪਾਂ ਲਿਆਵਾਂਗੇ ਕੋਈ ਨਵਾਂ।
8ਵੀਂ ਕਲਾਸ ਚ ਹੋ ਗਿਆ, PUBG download ਕਰਨੀ ਉਹ ਇਹਨੇ।
ਤੂੰ ਬਣਿਆ ਪਬਜੀ ਆ, ਡੰਗਰੋਂ ਕੱਖ ਪਾ ਭੱਜ।
ਮੇਰੀ ਗੱਲ ਸੁਣ, ਚੱਲ ਇਹਦੇ ਨਾਲ ਲੜਨਾ ਆਪਾਂ ਉੱਥੇ ਟਰੈਕਟਰ ਦੇਖ ਕੇ ਆਈਏ ਮੰਡੀ ਤੇ।
ਇੰਨਾ ਝੋਲਾ ਤਾਂ ਭਰੀ ਬੈਠਾ।
ਚੱਲ ਹਾਂ, ਇਹਨੂੰ ਨਾਲ ਲੈ ਚੱਲੀਏ। ਚੱਲ ਆ ਨਾਲ ਚੱਲ ਨਾਲੇ ਨਹੀਂ ਮੇਰੀ ਗੱਲ ਤੈਨੂੰ ਮੈਂ ਪੜਨਾ ਹਟਾਉਂ ਨਾਲੇ।
ਬਾਗ ਚੱਲਦੇ ਆ, ਟਰੈਕਟਰ ਲਿਆਵਾਂਗੇ ਆਪਾਂ ਨਵਾਂ। ਇਹਦਾ ਸੌਦਾ ਮਾਰਦਾ ਤੇ ਉੱਧਰ ਤੂੰ।
ਚੱਲ ਠੀਕ ਹੈ ਫਿਰ, ਮੋਬਾਈਲ ਜ਼ਰੂਰ ਦਵਾਉਣਾ।
ਹੈਲੋ ਬਾਪੂ, ਉਹਦਾ ਸੌਦਾ ਮਾਰਦਾ ਤੇ ਉਹ ਵਿਕ ਗਿਆ ਕਿ ਨਾ?
ਉਹਦਾ ਫੇਰ ਲੈ ਕੇ ਆਣਗੇ, ਪਹਿਲਾਂ ਦੂਏ ਦੇਖਦਾ ਉਹਨੂੰ।
ਚੱਲ ਠੀਕ ਆ, ਦੇਖ
ਇਹ ਕੁਛ ਕੱਢਿਆ ਤਾਂ ਨਹੀਂ ਕੁਛ ਚੋਂ ਓਏ?
ਨਾ, ਮੈਂ ਤਾਂ ਕੁਛ ਨਹੀਂ ਕੱਢਿਆ।
ਮੈਨੂੰ ਲੱਗਦਾ ਹੱਲਿਆ ਜਿਹਾ ਹੋਇਆ।
ਆਹੋ, ਮੋਰਨੀ ਮੰਗ ਤੋਂ ਉੱਤੇ ਬੈਠਾ ਰਹਿਣਾ ਹੈਗਾ ਇਹਦੇ।
ਆਹ ਦੇਖ, ਆ ਕਹਿੰਦਾ ਇਹ ਚ ਭਰਿਆ ਪਿਆ ਪੈਸੇ ਦਾ, ਤੂੰ ਸਿਖਾਉਣਾ ਇਹਨੂੰ।
ਮੇਰਾ 8ਵੀਂ ਕਲਾਸ ਹੋ ਗਿਆ, ਮੋਬਾਈਲ ਨਹੀਂ ਦਵਾਉਂਦਾ।
ਚਲੋ ਬਹਿ ਜਾਓ।
ਬੈਠ ਜਾ ਤੂੰ, ਪੜ੍ਹ ਲਿਆ ਕਰ, ਪੜ੍ਹ ਲਿਆ ਕਰ, ਨਹੀਂ ਮੈਂ ਡੰਗਰਾਂ ਚ ਲਾ ਲੂੰਗਾ।
ਲਾ ਦੇ ਮੈਨੂੰ, ਮੈਂ ਮੋਬਾਈਲ ਦਵਾ ਦੇ।
ਬਣਿਆ ਮੋਬਾਈਲ ਦਾ ਬਾਹਲੀ ਚੌੜ ਕਰਨ ਲੱਗ ਗਿਆ। ਓਏ ਇੱਥੇ ਰੋਕ ਓਏ।
ਬਾਪੂ ਮੇਰੀ ਗੱਲ ਸੁਣਾ, ਮੰਡੀ ਤੇ ਜਾਣ ਨਾਲੋਂ ਆ ਆਪਣੇ ਪਿੰਡ ਵਾਲੇ ਮਿਸਤਰੀ ਨੇ, ਇਹਨਾਂ ਨੂੰ ਪੁੱਛ ਲੈ, ਇਹਨਾਂ ਦੀ ਨਿਗਾਹ 'ਚ ਹੁੰਦਾ ਕਿ ਵੀਰੇ ਟਰੈਕਟਰ।
ਹਾਂ ਹਾਂ, ਉਹ ਇਹਨਾਂ ਨੂੰ ਕੀ ਪਤਾ ਹੈ,
ਓਏ ਬਾ ਓਏ, ਤੇਰੇ ਮਸ਼ੀਨਾਂ ਮਸ਼ੀਨਾਂ ਟਰੈਕਟਰ ਖੋਲ ਕੇ ਰੱਖਦੇ ਨੇ ਵੀਰੇ।
ਹਾਂ ਬਾਈ,
ਆਈਂ ਬਈ ਯਾਰ ਮੜਾ
ਗੱਲ ਕਰ ਲਈ ਨਾਲੇ ਪਹਿਲਾਂ।
ਹਾਂ ਬਈ,
ਆਇਆ ਬਾਪੂ।
ਹਾਂ ਉਹ ਭਾਈ, ਅਸੀਂ ਟਰੈਕਟਰ ਲੈਣਾ ਹੈਗਾ।
ਇਹ ਯਾਰ ਟਰੈਕਟਰ ਨਹੀਂ ਖੜਾ ਕੋਈ ਨਿਗਾਹ 'ਚ।
ਆਹ ਦੇ ਆਪਣਾ ਟਰੈਕਟਰ ਵਿਕਾਊ ਹੀ ਹੈ, ਮੁੰਡਾ ਖੜਾ ਕੇ ਗਿਆ ਸੀ ਆਪਣੇ ਲਵੇ, ਕੱਲ ਖੜਾ ਕੇ ਗਿਆ
ਅੱਛਾ,
ਅੱਛਾ, ਕਿੱਥੇ ਦਾ ਬਈ ਇਹ ਟਰੈਕਟਰ?
ਸੀਗਾ। ਇਹ ਬਈ ਹੈਗਾ ਇੱਥੋਂ ਦੀ ਹੈ, ਲਵੇ ਪਿੰਡ ਦਾ ਹੀ ਹੈ ਆਪਣੇ।
ਪੰਜਾਬ ਨੰਬਰ ਹੀ ਆ
ਹਾਂ ਹਾਂ, ਪੰਜਾਬ ਨੰਬਰ ਹੀ ਹੈ।
ਉਹੀ ਆ ਕਿੰਨਾ ਮਾਡਲ ਮੋਡਲ ਆ?
ਕਿੰਨਾ ਮਾਡਲ ਹੈ ਇਹ?
ਮਾਡਲ 14 ਹੈ।
ਅੱਛਾ, ਕਿੰਨੇ ਕੁ ਦਾ ਹੋਊਗਾ ਇਹ?
ਇਹ 3 3.5 ਲੱਖ ਦਾ ਦੇ ਦਾਂਗੇ ਤੁਹਾਨੂੰ।
ਸਾਢੇ ਤਿੰਨ ਦਾ। ਦੇਖ ਦੇਖ ਫਿਰ ਮਾੜਾ ਜਿਹਾ ਖੜ ਜਾ ਇੱਕ ਮਿੰਟ, ਮੋਟਰ ਹੈ ਸਾਈਡ ਤੇ ਲਾ ਦੇ।
ਨਾ ਦੇਖ ਲਓ, ਕੋਈ ਚੱਕਰ ਨਹੀਂ।
ਆਪ ਦੇਖ
ਦੇਖ ਬਾਪੂ, ਚਲਾ ਕੇ ਦੇਖ।
ਆ ਕੇ ਦੇਖ ਲੈ,
ਸਾਫ ਪਿਆ ਟਰੈਕਟਰ ਤਾਂ।
ਟਾਇਰ ਵੀ ਨਵੇਂ ਨੇ ਨਾ ਓਏ। ਆ ਫੜ ਝੋਲਾ ਫੜ।
ਆਉਂਦਾ ਵੀ ਬਾਬਾ ਕਿਤੇ ਵਿੱਚ ਮਾਰੇ।
ਨਾ ਮੈਂ ਓਏ ਸਾਰੀ ਉਮਰ ਨਾ ਗਈ ਬਾਬੇ ਦੀ।
ਹੋਰ ਆਹ ਦੇਖ ਲੈ ਬਾਬਾ, ਮੂਰੇ ਮੋਟਰਸਾਈਕਲ ਖੜਾ ਹੈ।
ਉਹ ਬਹੁਤ ਘੁਮਾਇਆ।
ਬਾਬਾ, ਐ ਤਾਂ ਤੂੰ ਸਾਰੇ ਟਾਇਰ ਘਸਾ ਦੇਂਗਾ ਇਹਦੇ।
ਕੋਈ ਨਾ ਭਾਈ, ਚੈੱਕ ਤਾਂ ਕਰਨੀ ਹੈਗਾ।
ਐ ਕਿ ਕਰਦੇ ਹੁੰਦੇ ਨੇ ਹੁਣ।
ਹੋਰ ਤੇ ਭਾਈ ਮੁੰਡਾ ਟਰੈਕਟਰ ਦਾ ਠੀਕ ਹੈਗਾ, ਟਾਇਰ ਟੂਰ ਵੀ ਨਵੇਂ ਨੇਗੇ, ਬਾਕੀ ਊਂ ਵੀ ਚਲਾ ਕੇ ਚਲਾਈ ਵੀ ਠੀਕ ਹੈ।
ਹਾਂ ਬਾਬਾ,
ਹੁਣ ਤੂੰ ਦੇਣ ਲੈਣ ਵਾਲੀ ਗੱਲ ਕਰੀ ਵੀ ਕਿੰਨੇ ਪੈਸੇ ਮੰਗਦੇ ਉਹਦੇ?
ਬਸ 3.5 ਲੱਖ ਆ ਹੁਣ, 3.5 ਲੱਖ ਤੋਂ ਕੀ ਕਰਦਾ।
ਸਹੀ ਸਹੀ ਦੱਸ।
ਬਾਕੀ ਮੈਂ ਪੁੱਛ
3.5 ਦਾ ਬਾਹਲਾ ਯਾਰ।
ਸਾਡੇ ਤਾਂ ਬਾਹਲਾ ਹੈਗਾ।
ਲੈਣਾ, ਬਾਕੀ ਮੈਂ ਪੁੱਛ ਲੈਣਾ। ਮੈਂ ਦਲਾਲ ਹੋਣਾ, ਮੈਂ 1000 ਰੁਪਇਆ ਲੈਣਾ ਮੈਂ ਤਾਂ। ਹੋਰ ਦੱਸ ਕੀ ਕਰਨਾ ਮੈਂ? ਤੁਹਾਡੇ ਪੈਸੇ ਛੱਡ ਲਵੇ, ਸਾਡੇ ਪੈਸੇ ਛੱਡ ਲਵੇ ਉਹਨਾਂ ਲਵੇ।
ਚੱਲ ਤੂੰ ਪੁੱਛ ਯਾਰ ਮਾੜਾ ਜਿਹਾ ਵੀ ਕੀ ਕਿੰਨੇ ਦਾ ਦਿੰਦਾਗਾ।
ਚਲੋ
ਦੇਣ ਲੈਣ ਵਾਲੀ ਗੱਲ ਕਰੀ ਉਹਨੂੰ ਕਹੇ, ਆਪਾਂ ਤਾਂ ਲੈਣਾ ਹੈਗਾ।
ਨਾਲੇ ਆ ਕਹਿੰਦੀ ਹੁੱਕਾ ਹੱਕ ਜੀ ਉਹਨਾਂ ਦੀ ਹੈ ਨਹੀਂ ਗੀ ਇਹਦੀ।
ਹੈਲੋ, ਆ ਬਈ ਟਰੈਕਟਰ ਦੇਖਣ ਆਏ ਨੇ ਯਾਰ ਤੇਰਾ। ਹਾਂ, ਇਹਦਾ 3 3.25 ਚ ਕਹਿੰਦੇ ਨੇ ਯਾਰ।
ਚੱਲ ਦੇਖਦਾ ਕੋਈ ਨੀ, ਠੀਕ ਆ।
ਕਹਿ ਦੇ ਕਹਿ ਦੇ।
ਉਹ ਭਰਾਵਾ ਦਵਾ ਦੇ ਟਰੈਕਟਰ ਮੇਰਾ ਤਾਂ ਮਸਾਂ ਬਾਪੂ
ਉਹਦਾ
ਓ ਯਾਰ ਹੁਣ ਤਾਂ
ਮੇਰਾ
ਉਹ
ਮੁੰਡੇ ਨੇ
ਕੋਈ ਨਾ।
ਲੈਣ
ਵੀ ਕਹਿਤਾ ਯਾਰ।
ਹੁਣ ਫ੍ਰੀ ਚ ਨਾ ਹਕਾ ਦੀਏ ਮੇਰੇ ਯਾਰ,
ਲੱਗਿਆ।
ਓ ਯਾਰ
ਸੋਨੂੰ ਪੈਸੇ ਤਾਂ ਹੁਣ ਲੱਗਣਗੇ।
ਮੋਬਾਈਲ ਮੋਬਾਈਲ ਤਾਂ ਨਹੀਂ ਦਵਾਉਂਦਾ।
ਉਹ ਚੱਲ ਫਿਰ ਤੂੰ ਕਿੰਨੇ ਕਹਿੰਦਾ ਉਹ?
ਉਹਦਾ ਬਾਬਾ 3.45 ਕਹਿੰਦਾ।
345 ਦਾ ਬਾਹਲਾ ਜ਼ਿਆਦਾ ਯਾਰ।
ਉਹ ਭਰਾਵਾ ਸਾਡੇ ਲਈ ਮੈਂ ਤੈਨੂੰ ਸਿੱਧੀ ਗੱਲ ਦੱਸਦਾ, ਅਸੀਂ ਲੱਖ ਦਾ ਟਰੈਕਟਰ ਦੂਆ ਛੱਡ ਲਓ ਫੋੜ ਦੀਗਾ, ਸਾਨੂੰ ਤਾਂ ਇਹਦੀ 3 ਲੱਖ ਦਾ ਟਰੈਕਟਰ ਮਿਲ ਜੂਗਾ। ਹੁਣ ਤਾਂ ਆ ਵੀ ਉਤਲੇ ਉਤਲੇ ਧਾਰਾ
ਤਿੰਨ ਬਾਬਾ ਇੰਨਾ ਕਰ।
ਤੂੰ ਮੁੱਕਦੀ ਮੁੱਕਦੀ ਗੱਲ ਕਰ ਯਾਰ, ਤੂੰ ਉਹਨੂੰ ਕਹਦੇ ਕਹਦੇ ਯਾਰ ਮੰਨੇ ਨਹੀਂ ਸਾਰਾ ਕੁਝ, ਜਿਵੇਂ ਮਰਜ਼ੀ ਆ ਕਹਦੇ ਯਾਰ ਨਵੇੜ ਗੱਲ।
ਪਾਉਣੇ ਪੈਣਗੇ।
ਤੂੰ ਉਹਨੂੰ ਐਂ ਕਹਦੇ
ਚੱਲ ਮੈਂ ਕਰਦਾ ਫੋਨ।
ਚਲ ਇੰਨੀ ਗੱਲ ਤੇਰੀ ਮੈਂ ਤੈਨੂੰ ਇੱਕ ਗੱਲ ਨਿਬੇੜਦਾ, ਤੇਰੀ ਮੰਨੂਗਾ ਤੂੰ 3 ਲੱਖ ਦੀ 20 ਦਿੰਨੇ ਆ, 3 ਲੱਖ ਦੇਵਾਂਗੇ ਟਾਈਮ ਤੇ 20 ਤੈਨੂੰ ਦੇਵਾਂਗੇ ਫੇਰ।
ਮੇਰੀ ਗੱਲ ਸੁਣ, ਤੈਨੂੰ ਪੈਸੇ ਦੇ ਦਾਂਗੇ ਅਸੀਂ।
ਹੈਲੋ। ਉਹ ਯਾਰ ਉਹ ਤਾਂ 3.20 ਕਹਿੰਦੇ ਨੇ। ਉਹ ਬਹੁਤ ਮਨਾਇਆ ਯਾਰ, ਮੈਂ ਮੰਨਦੀ ਨਹੀਂ। ਹੁਣ ਮੈਂ ਕੀ ਕਹਿਣਾ, ਤਿੰਨ ਸਵਾ ਤਿੰਨ ਵੀ ਕਹਿਤਾ ਮੈਂ ਤਾਂ ਬਹੁਤ ਕਹਿਤਾ।
ਬਾਹਲੇ ਲਵਾਈ ਇਹਨਾਂ ਨਾਲੇ ਪੈਸੇ ਤੂੰ
ਉਹ ਚੱਲ
ਪਰ।
ਚੱਲ ਠੀਕ ਹੈ ਯਾਰ, ਠੀਕ ਹੈ ਬਾਬਾ, 3.20 ਪੱਕਾ ਦੇ ਦੀ ਫਿਰ, ਕਿਤੇ ਗੱਲ ਬੇਕਾਰ ਗੱਲ ਹੋ ਜੇ।
ਹਾਂ ਹਾਂ, ਆ ਲੈ ਇੱਕ ਗਿਣੋਗੇ, ਗਿਣ ਕੇ ਤੈਨੂੰ ਪੜਦਾ ਹੀ ਪਾ ਜਾ ਉਧਰ।
ਚੱਲ ਆ
ਲਿਆ ਦੇ ਯਾਰ, ਮੇਰਾ ਬਾਪੂ ਮਸਾਂ ਮੰਨ ਰਿਹਾ।
ਆ ਲੈ।
ਪਬਜੀ ਤਾਂ ਨਹੀਂ।
ਪੂਰਾ 3 ਲੱਖ ਹੈ, ਦੇਖ
ਹਾਂ ਹਾਂ, ਚਾਬੀ ਉਹਦੀ
ਉਹਦੀ ਆ ਨਾਲੇ ਇਹਦੀ ਆ ਹੁੱਕ ਜੀ ਆ ਦੇ
ਲਓ ਆਪਣੀ।
ਉਹ ਸਮਾਨ
ਜੀ, ਠੀਕ ਹੈ?
ਕੋਈ ਨਾ ਬਾਬਾ, ਦੇ ਜੂਗਾ, ਇਹ ਤਾਂ ਟੈਨਸ਼ਨ ਨਾ ਲੈ।
ਠੀਕ ਆ।
ਹਾਂ, ਬਾਕੀ ਮੈਂ ਅਸੀਂ ਆਪਣਾ ਪਿੰਡ ਅਨਮੋਲ ਹੀ ਆ ਉੱਥੇ ਆਪਣੇ, ਠੀਕ ਹੈ?
ਠੀਕ ਹੈ, ਕੋਈ ਨਹੀਂ।
ਚੱਲ ਬੈਠ ਕਰਾਂ, ਮਿਲ ਗਿਆ ਆਪ ਤਾਂ ਟਰੈਕਟਰ।
ਹਾਂ, ਅਸੀਂ
ਆਏ ਮੋਬਾਈਲ ਤਾਂ ਨਹੀਂ ਦਵਾਉਂਦਾ, ਡੈਕ ਲਾ ਕੇ ਸੁਣ ਲਿਆ ਕਰੂੰ।
ਮੇਰੇ ਤਾਂ ਵਧੀਆ ਪੈਸੇ ਬਣ ਗਏ, ਆਹਾ ਨਜ਼ਾਰਾ ਆ ਗਿਆ।
ਚੱਲ ਹੱਕ ਬਾਪੂ, ਮੈਂ ਆਹ ਮੋਟਰਸਾਈਕਲ ਤੇ ਆਉਂ, ਇਹ ਤਾਂ ਹੀ ਛੱਡਣਾ ਜੇ ਟਰੈਕਟਰ ਲੈ ਲਿਆ।
ਆਇਆ, ਤੂੰ ਵੀ ਆ ਜਾ ਹੁਣ, ਤੂੰ ਇੱਥੇ ਆਏਗਾ? ਆ ਜਾ, ਹੌਲੀ ਆਈ ਨਾਲੇ।
ਆ ਬਾਈ ਮੇਰੇ ਤਾਂ ਵਧੀਆ ਪੈਸੇ ਬਣ ਗਏ, ਹੁਣ ਆਊ ਨਜ਼ਾਰਾ।
ਖੜ ਜਾ, ਬਾਹਰ ਖੋਲਦਾ ਮੈਂ।
ਨਾਲੇ ਤੇਲ ਲਿਆ ਨਾਲੇ।
ਉਹ ਤੇਲ ਨੂੰ ਕੀ ਲਿਆਦਾ, ਪੁਰਾਣਾ ਅੰਦਰ ਲਾ ਦੇ ਤੂੰ।
ਉਹ ਨਵਾਂ ਆਪਣੇ ਭਾਅ ਦਾ ਨਵਾਂ ਹੈਗਾ। ਮਾਂ ਲਿਆ
ਉਹ ਲਾ ਦੇ ਤੂੰ।
ਜਿਵੇਂ ਕੋਈ ਨਹੀਂ ਆਉਂਦਾ ਤੂੰ।
ਵੀਰੇ ਤੂੰ ਛੱਡ ਕੇ ਆਇਆ ਮੈਨੂੰ।
ਹਾਂ, ਸਕੂਲ ਛੱਡ ਕੇ ਬੱਸ ਤੇਰੀ ਕਿੱਥੇ ਬੈਣ ਨਹੀਂ ਆਈ?
ਉਹਦਾ ਲਾਉਂਗੀ।
ਚੱਪਲਾਂ ਪਾਈ ਫਿਰਦਾ ਨਾਲੇ,
ਉਹ ਸੁਨੇਹਾ,
ਕੁਛ ਨਹੀਂ ਹੁੰਦਾ।
ਉਹ ਸੁਨੇਹਾ ਓਏ, ਇਹਦੇ ਪੜਨ ਲੱਛਣ ਨੇ ਇਹ।
ਮੈਨੂੰ ਤੂੰ ਢੀਠ ਲੱਗਦਾ।
ਹੈਗੇ ਨੇ ਬਸ।
ਤੂੰ ਬੋਲਦਾ ਕਿਵੇਂ? ਸੁਨੇਹਾ ਉੱਠ ਖੜਿਆ ਕਰ
ਕਿਉਂ ਮੈਂ ਨਹੀਂ ਉੱਠਦਾ? ਮੈਨੂੰ
ਤੇਰੀ ਮੈਂ।
ਚੱਲ ਮੈਂ ਛੱਡਿਆ ਹੁਣ,
ਛੱਡ ਗਿਆ।
ਓਏ ਇਹਦਾ ਨਾਂ ਹੀ ਕਟਾ ਲਿਆ ਤੂੰ। ਓਏ ਤੂੰ ਅੱਜ ਆਪਣੇ ਕਣਕ ਵੱਢਣੀ ਨੇ, ਛੇਤੀ ਆ ਜਾਓ।
ਕੋਈ ਨਾ ਮੈਂ ਛੱਡ। ਓਏ ਖੜ ਜਾ ਯਾਰ, ਆਹ ਖਬਰ ਆਈ ਆ ਗਈ ਕੋਈ।
ਮੈਨੂੰ ਤਾਂ ਆਈਫੋਨ ਚਾਹੀਦਾ ਹੈ।
ਓਏ ਚੁੱਪ ਕਰ, ਆਹ ਖਬਰ ਆਈ ਆ ਬਾਪੂ, ਦੇਖੀ ਨੈਟ ਤੇ ਆਈ ਆ।
ਕਾਹਦੀ ਖਬਰ ਆਈ ਹੈ? ਕੀ ਇਹ?
ਖੜ ਜਾ,
बड़ी खबर आ रही है किसानों को लेकर। पंजाब सरकार ने बड़ा फैसला किया है। पंजाब सरकार ने किसानों की कर्ज माफी का ऐलान कर दिया है। जिन किसानों के पास, गौर से सुनिए, जिन किसानों के पास 5 एकड़ तक की जमीन है उनका वो वाला कर्ज माफ किया जाएगा जिन्होंने।
ਕਰਜ਼ਾ ਮਾਫ ਕਰਤਾ ਬਾਪੂ ਕੈਪਟਨ ਨੇ।
ਓਏ ਜਾਣ ਕੇ ਕਰਦਾ ਇਹ ਵੋਟਾਂ ਦਾ ਮਾਰਾ।
ਓਏ ਆਪਣੀ ਲਿਮਟ ਖਤਮ ਹੋ ਗਈ ਹੁਣ, ਹੁਣ ਨੀ ਆਪਾਂ ਨੂੰ ਭਰਨੀ ਪੈਂਦੀ, ਆਪਣਾ ਕਰਜ਼ਾ ਮਾਫ ਹੋ ਗਿਆ।
ਹੁਣ ਮੈਨੂੰ ਨਹੀਂ ਪਤਾ ਬਾਪੂ, ਮੈਂ ਤਾਂ ਬੁਲਟ ਲਿਆਉਣਾ ਜਿਹੜੇ
ਉਹ
ਮੈਂ ਤਾਂ
ਪੈਸੇ
ਕਿਹੜਾ ਬੁਲਟ ਆਪਾਂ ਉਹਦੇ ਪੈਸੇ ਉਹ ਕਰਨੇ ਨੇ।
ਮੋਬਾਈਲ।
ਮੈਨੂੰ ਪਤਾ ਤਾਂ ਲਿਮਟ ਤੋਂ ਜੋੜ ਰੱਖੇ ਨੇ ਭਰਨ ਨੂੰ, ਕੁਛ ਨਹੀਂ ਹੁੰਦਾ, ਹੁਣ ਨਹੀਂ ਭਰਦੇ ਆਪਾਂ।
ਕਿਹਨੇ ਜੋੜੇ ਨੇ?
ਹਾਂ,
ਉਹ ਕਿਸ਼ਤ ਭਰ ਕੇ ਆਉਣੀ ਆ ਜਿਹੜੀ।
ਉਹ ਮੈਂ ਉਹਦੇ ਭਰਾਂਗੇ, ਬੈਂਕ 'ਚ ਭਰਨੇ ਨੇ ਆਪਾਂ ਨੇ ਉਹ।
ਨਹੀਂ ਆਪਾਂ ਮੈਂ ਤੈਨੂੰ ਦੱਸਦੀ ਬੁਲਟ ਲਿਆਵਾਂਗੇ।
ਮੈਂ ਤਾਂ ਆਈਫੋਨ 7 ਪਲੱਸ ਚਾਹੀਦਾ
ਆ ਲੈ ਲੈ ਦੇਖ ਲੈ।
ਫਿਰ 2 ਲੱਖ ਰੁਪਇਆ ਮਾਫ ਹੋ ਗਿਆ, ਮਾੜਾ ਹੈਗਾ।
ਚਾਹੀਦਾ।
ਉਹ ਤੈਨੂੰ ਸਕੂਲ ਛੱਡ ਕੇ ਆਪਾਂ ਖੇਤ ਜਾਣਾ, ਛੇਤੀ ਆ ਜਾ।
ਨਾ ਨਾ, ਅਸੀਂ ਤਾਂ ਬੁਲਟ ਲਿਆਵਾਂਗੇ। ਮੈਂ ਤਾਂ ਆ ਬੈਠਾ, ਮੈਂ ਨਹੀਂ ਜਾਂਦਾ, ਮੈਂ ਤਾਂ
ਬਣੇ ਨੇ ਬੁਲਟਾਂ ਦੇ।
ਮੈਂ ਵੀ ਨਹੀਂ ਆਤਾ ਲੈ ਆ, ਮੇਰੀ ਵੀ ਹੱਟਾ ਲੈ।
ਬੁਲਟ, ਅਸੀਂ ਤਾਂ ਬੁਲਟ ਲਿਆਵਾਂਗੇ।
ਮੈਂ ਆਈਫੋਨ ਲਿਆਉਂਗਾ,
ਮੈਨੂੰ ਫਾਹਾ ਦੇ ਦੇ।
ਨਾ, ਅਸੀਂ ਤਾਂ ਬੁਲਟ ਲਿਆਵਾਂਗੇ, ਪੈਸੇ
ਇਹ ਕੀ ਯਾਰ, ਤੇਰੀ ਕੋਈ ਬੰਦੇ ਵਾਲੀ ਗੱਲ ਹੈ ਇਹ?
ਯਾਰ ਹੁਣ ਕਰਜ਼ਾ ਮਾਫ ਹੋ ਗਿਆ, ਹੁਣ ਤੂੰ ਆ ਹੋਰ ਦੱਸ ਕੀ ਭਾਲਦਾ?
ਤੂੰ ਕਹਿੰਦਾ ਕਰਜ਼ਾ ਮਾਫ ਹੋ ਗਿਆ, ਫਿਰ ਹੁਣ ਕੀ ਕਰੀਏ?
ਸਾਨੂੰ ਪੈਸੇ ਦੇ ਹੁਣ। ਪਹਿਲਾਂ ਇਹ ਦੇਖੀ ਖਿੰਡਿਆ ਪਿਆ ਸਾਰੇ ਪਾਸਿਓਂ।
ਇਹ ਮਾੜਾ ਹੈਗਾ। ਤੂੰ ਐ ਕਰੀ, ਇਹਨੂੰ ਵੇਚ ਕੇ ਸਾਈਕਲ ਲਿਆ।
ਬੁਲਟ ਲਿਆਵਾਂਗੇ ਅਸੀਂ, ਬੁਲਟ ਲਿਆਵਾਂਗੇ
ਤੂੰ ਬਣਿਆ ਬੁਲਟ ਦਾ ਭਾਜਾ ਤੂੰ ਓਏ।
ਅਸੀਂ, ਬੁਲਟ ਲਿਆਵਾਂਗੇ
ਮੈਂ ਖੇਤ ਆ ਜੀ ਨਾ, ਉੱਥੇ ਰੋਟੀ ਲੈ ਕੇ ਮੇਰੀ।
ਆਈਫੋਨ ਚਾਹੀਦਾ ਮੈਨੂੰ ਤਾਂ
ਬਸ।
ਤੂੰ ਇਹਨੂੰ ਹੀ ਪੜ੍ਹਨਾ।
7 ਪਲੱਸ।
ਅਸੀਂ ਕੋਈ ਕੰਮ ਨਹੀਂ ਕਰਦੇ ਨਹੀਂ, ਅਸੀਂ ਕੋਈ ਕੰਮ ਨਹੀਂ ਕਰਦੇ
ਤੈਨੂੰ ਹੁਣ ਤੈਨੂੰ 7 ਪਲੱਸ ਆ ਮੈਂ।
ਹਾਂ, ਅਸੀਂ ਨਹੀਂ ਕਰਦੇ ਨਾ, ਮੈਂ ਸਕੂਲ ਹੀ ਆਵਾਂ, ਪੂਰੀ ਬੈਠੇ ਜਦੋਂ ਤੱਕ
ਬਸ।
ਉਹ ਤੁਸੀਂ ਮੇਰੇ ਮੁੰਡੇ ਹੋ, ਤੁਹਾਨੂੰ ਸ਼ਰਮ ਨਹੀਂ ਆਉਂਦੀ ਆ ਕੁਛ ਕਹਿੰਦੇ ਨੂੰ ਉਹਦੇ ਪਿਓ ਨੂੰ ਇੱਕ?
ਦਵਾਉਂਦਾ ਨਹੀਂ।
ਨਾ ਬਸ ਸਾਨੂੰ ਪੈਸੇ ਦੇ ਦੇ, ਸਾਨੂੰ ਪੈਸੇ ਦੇ, ਅਸੀਂ ਬੁਲਟ ਲਿਆ,
ਨਾ ਆਉਂਦੀ ਨਹੀਂ ਸਾਨੂੰ, ਨਹੀਂ ਆਉਂਦੀ ਸਾਨੂੰ ਤਾਂ, ਬਸ ਪੈਸੇ ਦੇ ਦੇ, ਅਸੀਂ ਤਾਂ ਲੈ ਲਾਂਗੇ। ਹਾਂ,
ਮੇਰਾ ਚੰਮ ਵੇਚ ਦੇ।
ਬੁਲਟ ਲਿਆ।
ਬਣਿਆ ਬੁਲਟਾਂ ਦਾ।
ਆਈਫੋਨ ਲਿਆ 7 ਪਲੱਸ।
ਮੰਨ ਗਿਆ, ਮੰਨ ਗਿਆ, ਮੰਨ ਗਿਆ। ਚੱਲ ਮੰਨ ਚੱਲ ਗਿਆ, ਮੰਨ ਗਿਆ। ਦੇ ਦੇ ਬਾਪੂ, ਐਂ ਕਰਦਾ ਯਾਰ, ਦੇ ਦੇ।
ਆ ਬਾਪੂ
ਅੱਛਾ ਲੈ ਲੈ ਭਾਜਾ, ਉੱਥੇ ਪਏ ਨੇ, ਕੱਢ ਲਈ ਤੂੰ।
ਰਜੋ ਤਾਂ ਮਿਲ ਕੇ ਪੈਸੇ ਆ ਫੜ ਲਾ, ਕਿਤੇ ਕੋਈ ਘੇਰ ਲੈ ਰਾਹ ਚ ਲੁਕੋ ਕੇ ਰੱਖ,
ਕਿਤੇ ਉਹੀ ਨਾ ਗੱਟਾ ਬਣਦੇ ਫੜ ਕੇ।
ਨਾਲੇ ਛਾਕੜੇ ਨੂੰ ਇਹਨੂੰ ਵੇਚ ਕੇ ਆਵਾਂਗੇ।
ਮੰਜ਼ਰ ਤਾਂ ਆਈਫੋਨ ਦਵਾ ਦੀ 7 ਪਲੱਸ।
ਪਹਿਲਾਂ ਬੁਲਟ ਲਵਾਂਗੇ, ਜੇ ਪੈਸੇ ਬਚ ਗਏ ਉਹ ਚੋਂ ਦੇਖ ਲਾਂਗੇ।
ਆ ਠੀਕ ਆ, ਆਪਦੀ ਮੰਗ ਨੂੰ
ਪਤਾ ਨਹੀਂ ਮੇਰਾ ਜਵਾਕ ਕੀ ਕਰਦਾ ਫਿਰੀ ਜਾਂਦਾ ਹੈਗਾ।
ਆ ਲਿਆਂਦਾ ਬਾਪੂ
ਕੀ ਲਿਆਂਦਾ ਹੁਣ?
ਬੁਲਟ।
ਇਹ ਦੁੱਧ ਦੇਊ ਤੈਨੂੰ ਇਹ? ਉਹ ਪੁਰਾਣਾ ਕਿੱਥੇ ਹੈਗਾ?
ਇਹਦਾ ਬਸ ਆਈ ਆ, ਪੁਰਾਣਾ ਤਾਂ ਵੇਚਤਾ ਚੜਦਾ।
ਓਏ ਸਕੂਲ ਨਹੀਂ ਗਿਆ ਸੀ ਇਹ?
ਇਹ ਕਹਿੰਦਾ ਮਾਮਾ
ਬਾਪੂ ਦੇਖੀ ਕਿੰਨਾ ਕੰਜੂਸ ਆ। ਮੈਂ ਤਾਂ ਇਹ ਆਪ ਦਾ ਤਾਂ ਬੁਲਟ ਲਿਆਂਦਾ, ਮੈਨੂੰ ਆ MI 6 Pro ਲਿਆ ਕੇ ਦੇਤਾ। ਕਿੰਨਾ ਕੰਜੂਸ ਆ।
ਉਹ ਤੈਨੂੰ ਆਹ ਦਵਾਉਣ ਨੂੰ ਕਿਹਨੇ ਕਹਿ ਤੀ ਇਹਨੂੰ ਓਏ?
ਉਹ ਯਾਰ ਵੱਡਾ ਐਪਲ ਦਾ ਮੰਗਦਾ ਸੀ, ਮੈਂ ਇਹਦੇ ਨਾਲ ਕੰਮ ਸਰਤਾ।
ਇਹ ਜਵਾਕ ਹੈ ਜਿਹੜਾ ਬੈਗ ਬੂਗ ਵੀ ਪਿਆ।
ਉਹ ਚੱਲ ਪਬਜੀ ਦਾ ਡਾਊਨਲੋਡ ਹੋਯੂ।
ਉਹ ਪੁਰਾਣਾ ਕਿੱਥੇ ਆ ਪੁਰਾਣਾ ਮੋਟਰਸਾਈਕਲ?
ਉਹ ਪੁਰਾਣਾ ਵੇਚਤਾ, ਇਹ ਆਹੀ ਲੈ ਜਾ ਕਰ ਹੁਣ।
ਉਹ ਮੈਂ ਤੈਨੂੰ ਚੱਲਣਾ, ਉਹ ਤਾਂ ਮੇਰੀ ਯਾਰ ਹੁੰਦੀ ਯਾਰ, ਮੇਰੀ ਨਿਸ਼ਾਨੀ ਦੀ।
ਕੋਈ ਨਾ, ਉਹ ਤਾਂ ਹੁਣ ਵੇਚਤਾ। ਫੋਟੋ ਖਿੱਚਦਾ ਇੱਕ।
ਆਇਆ।
ਉਹ ਤੁਹਾਡੇ ਕੰਮ ਵਾਲੇ ਲੱਛਣ ਨੇ ਉਹ ਤੁਹਾਡੇ।
ਕੋਈ ਨਾ, ਕੋਈ ਨਾ, ਚੱਲੀ ਅੰਦਰ ਚੱਲ।
ਉਹ ਖੇਤ ਕਣਕ ਭੁਰਦੀ ਆ ਓਏ।
ਇੱਕ ਗੇੜਾ ਦੇ ਦੇਣਾ ਆ, ਸਾਈਕਲ ਨੂੰ ਵੀ ਵੇਚ ਹੀ ਦੇ, ਵੇਚਣਾ।
ਓਏ ਓਏ ਅੱਜ ਖੇਤ ਚੱਲਦੇ ਆ, ਕਣਕ ਵੱਢਾਂਗੇ ਅੱਜ। ਉਹ
ਹੋਰ ਫਿਰ ਬਈ ਕਣਕਾਂ ਕੁਣਕਾਂ ਕਿੱਦੇ ਵੱਢੋਗੇ?
ਬਸ ਵੜ ਦਾਂਗੇ ਹਫਤੇ ਡੇਢ ਹਫਤੇ ਤੱਕ।
ਹਾਂ, ਊਂ ਤਾਂ ਪੱਕੀਆਂ ਪਈਆਂ ਨੇ।
ਹੁਣ ਤਾਂ ਪੂਰੀਆਂ ਬਸ ਵਿੱਚ ਵਿੱਚ ਹਰੀਆਂ ਨੇ।
ਬਾਈ ਜੀ,
ਹਾਂ ਬਾਈ,
ਹਾਂ ਬਈ।
ਉਹ ਯਾਦਵਿੰਦਰ ਸਿੰਘ ਹਰਨੇਕ ਸਿੰਘ ਦਾ ਹੈਗਾ ਯਾਰ ਉਰੇ ਕੋਈ।
ਆ ਗਾਹਾਂ ਵਾਲੀ ਫਿਰਨੀ ਮਿਲ ਕੇ ਵੀਰੇ, ਸਾਹਮਣੇ ਪਹਿਲੇ ਹੀ ਘਰ ਆਊਗਾ।
ਉਹ ਪਹਿਲੇ ਘਰ ਆ ਵੀਰੇ, ਉਹ ਪਹਿਲੇ
ਅੱਛਾ, ਉਹ ਸਾਹਮਣੇ ਵਾਲਾ, ਠੀਕ
ਹਾਂ, ਕੀ
ਘਰ ਆ।
ਹੈ ਬਾਈ।
ਕਰਨਾ ਬਾਈ?
ਉਹ ਯਾਰ ਆਪਾਂ ਇੱਥੋਂ ਬ੍ਰਾਂਚ ਚੋਂ ਆਏ ਸੀਗੇ, ਬੈਂਕ ਚੋਂ।
ਅੱਛਾ
ਹਾਂ, ਉਹਨਾਂ ਦਾ ਲੋਨ ਜਿਹਾ ਲਿੱਤਾ ਹੋਇਆ ਸੀਗਾ, ਲਿਮਟ ਕਰਵਾਈ ਹੋਈ ਸੀਗੀ ਉਹਦੇ ਵਾਸਤੇ।
ਠੀਕ ਆ, ਆ ਸਾਹਮਣੇ ਹੀ ਘਰ ਆ ਬਾਈ, ਆ ਮੁੜ ਜੋ ਪਹਿਲੀ ਫਿਰ।
ਉਹ ਪਹਿਲੇ ਘਰ ਆ ਵੀਰੇ।
ਚੱਲ ਬਾਈ, ਠੀਕ ਹੈ, ਧੰਨਵਾਦ ਬਾਈ।
ਹੋਰ ਚਾਹ ਪਾਣੀ ਬਾਈ?
ਜਦ ਆਹੀ ਲੱਗਦਾ ਜੀ ਮੈਨੂੰ।
ਇਹੀ ਆ।
ਇਹ ਜੱਟ ਜੇ ਹਰਾਮੀ ਹੁੰਦੇ ਨੇ ਜੀ।
ਕੋਈ ਨਾ, ਫਿਰ ਤੈਨੂੰ ਕਾਹਦੇ ਵਾਸਤੇ ਲਿਆਂਦਾ?
ਬਸ ਠੀਕ।
ਆਉਣਾ ਭਾਈ, ਓਏ ਬਾਹਰ ਖੋਲ ਓਏ।
ਬੈਂਕ ਤੋਂ ਆਇਆ ਭਾਈ।
ਆ ਗਿਆ। ਹਾਂਜੀ, ਤੁਸੀਂ ਕੌਣ ਜੀ?
ਉਹ ਜਾਦਵਿੰਦਰ ਕੌਣ ਆ?
ਹਾਂਜੀ, ਉਰੇ ਬੈਠੇ ਨੇ।
ਬੁਲਾ ਮਾੜਾ।
ਆ ਬਾਪੂ ਤਾਂ ਉਰੇ ਬੈਠੇ ਨੇ।
ਹਾਂ ਬਈ,
ਆਜੋ ਭਾਈ, ਆਜੋ, ਆ ਲੰਘਿਓ ਭਾਈ, ਲੰਘਿਓ, ਆਜੋ ਆਜੋ ਭਾਈਓ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ। ਤਾਂ ਠੀਕ ਆ, ਲਿਮਟ ਲੈ ਲੈਣਾ, ਭਰਨੀ ਭੁਰਨੀ ਹੁੰਦੀ ਨਹੀਂ।
ਹਾਂਜੀ, ਉਹ ਕੀ ਹੋ ਗਿਆ ਭਾਈ? ਆਜੋ ਬੈਠੇ, ਕੋਈ ਚਾਹ ਪਾਣੀ ਪੀਣਾ ਪਹਿਲਾਂ ਆਪਾਂ।
ਬੈਂਕ ਤੋਂ ਆਇਆ। ਨਾ ਨਾ, ਕੋਈ ਨਾ, ਚਾਹ ਪਾਣੀ ਅਸੀਂ ਪੀਤਾ ਹੋਇਆਗਾ, ਪਹਿਲਾਂ ਇੱਧਰ ਗੱਲ ਕਰੋ।
ਹਾਂ,
ਕਰਜ਼ਾ ਮਾਫ ਤਾਂ ਕਰਤਾ ਸੀ ਜੀ।
ਉਹ ਬਾਈ ਜੀ, ਉਹ ਸਰਕਾਰ ਦੀਆਂ ਪਾਲਿਸੀਆਂ ਹੁੰਦੀਆਂ ਨੇ, ਉਹ ਆਟੋਮੈਟਿਕ ਹੋ ਜਾਂਦੀਆਂ ਹੁੰਦੀਆਂ ਨੇ, ਇਹਦਾ ਤੁਹਾਨੂੰ ਭਰਨਾ ਤਾਂ ਪੈਣਾ ਕਿ ਨਾ।
ਅਸੀਂ ਤਾਂ ਟਾਈਮ ਸਿਰ ਭਰਦੇ ਹਾਂ ਕਿ ਤੁਹਾਨੂੰ ਪਤਾ ਤਾਂ ਹੈਗਾ ਆਪਣਾ ਜੀ।
ਓਏ ਅੱਗੇ ਸਾਨੂੰ ਪਤਾ ਤੁਸੀਂ ਸਹੀ ਭਰਦੇ ਸੀ ਕਰਜ਼ਾ ਯਾਰ, ਹੁਣ ਕੀ ਹੋ ਗਿਆ ਤੁਹਾਨੂੰ?
ਉਹ ਤਾਂ ਉਹਨਾਂ ਨੇ ਕਹਿ ਦਿੱਤੀ, ਕਹਿੰਦੇ ਵੀ ਅਖਬਾਰ ਖਬਰ ਆਈ ਹੈਗੀ।
ਐ ਨਹੀਂ ਮਾਫ ਹੁੰਦਾ, ਜਾਂ ਤਾਂ ਅੱਜ ਕਿਸ਼ਤ ਭਰੋ ਜਾਂ ਕੁਛ ਨਾ ਕੁਛ ਕਰਕੇ ਆਓ, ਜਾਂ ਤੁਹਾਡਾ ਸੰਦ ਜਾਊ ਅੱਜ।
ਅਸੀਂ ਤਾਂ ਮਸਾਂ, ਅਸੀਂ ਤਾਂ ਪਹਿਲਾਂ ਵੀ ਅਸੀਂ ਤੁਹਾਨੂੰ ਪਤਾ ਹੀ
ਲੈ ਯਾਰ, ਆਏ ਕਿਵੇਂ ਬਈ ਯਾਰ,
ਬਾਈ ਜੀ, ਉਹ ਸਰਕਾਰ ਦੀਆਂ ਪਾਲਿਸੀਆਂ ਨੇ, ਉਹ ਆਟੋਮੈਟਿਕ ਕਰਜ਼ਾ ਮਾਫ ਹੋ, ਤੁਹਾਡੇ ਖਾਤੇ 'ਚ ਪੈਸੇ ਆ ਜਾਣਗੇ।
ਹੈਗਾ।
ਅੱਜ ਜਾਂ ਤਾਂ ਤੂੰ ਪੈਸੇ ਭਰਦਾ ਜਾਂ ਅਸੀਂ ਟਰੈਕਟਰ ਲੈ ਕੇ ਜਾਵਾਂਗੇ।
ਐਂ ਡਾਇਰੈਕਟ ਕਿਵੇਂ ਲੱਗ ਜਾਓਗੇ ਤੁਸੀਂ?
ਐਂ ਟਰੈਕਟਰ ਜਾਵਾਂਗੇ।
ਟਰੈਕਟਰ ਆਏ ਲੈ ਜਾਂਗੇ ਓਏ, ਆਹ ਡੱਬ ਚੋਂ ਹੀ ਨਹੀਂ ਰੱਖਿਆ।
ਐਂ ਡਾਇਰੈਕਟ ਕਿਵੇਂ ਲੈ ਜਾਓਗੇ ਤੁਸੀਂ ਮੇਰਾ?
ਅੱਜ ਤਾਂ ਹੀ ਲੈ ਕੇ ਜਾਵਾਂਗੇ।
ਓ ਯਾਰ, ਇਹ ਤਾਂ ਨਹੀਂ ਚੱਲਦਾ ਓਏ।
ਬਾਪੂ,
ਓਏ ਓਏ, ਆਪਣਾ ਟਰੈਕਟਰ ਲੈ ਕੇ ਜਾਣਗੇ ਉਹ।
ਠੀਕ ਆ, ਟਰੈਕਟਰ ਹੱਕ
ਟਰੈਕਟਰ ਤਾਂ ਹੀ ਜਾਊਗਾ।
ਯਾਰ, ਐਂ ਕਿਉਂ ਕਰਦੇ ਹੋ ਯਾਰ ਤੁਸੀਂ ਫਿਰ? ਆਹ ਧੱਕਾ ਥੋੜੀ ਯਾਰ।
ਕਿਸ਼ਤਾਂ ਭਰੋ ਕਿਸ਼ਤਾਂ, ਜੇ ਟਰੈਕਟਰ ਚਾਹੀਦਾ।
ਟਰੈਕਟਰ ਕੋਈ ਟਰੈਕਟਰ ਉਹ
ਹਾਂ, ਆਈਂ
ਆ ਥੋੜਾ ਕਰਦੀ ਆ ਓਏ।
ਲਾਣੇਦਾਰਾ, ਸਾਈਡ ਤੇ ਹੋ ਜਾ, ਸਾਈਡ ਤੇ ਪੈ ਜਾ, ਤੂੰ ਯਾਰ ਕਿਹੜਾ ਹੱਕ ਵੀ ਹੱਕ
ਬਾਪੂ, ਆ ਥੋੜਾ ਕਰਦੀ ਆ ਓਏ।
ਹੱਕ ਲਾ।
ਤਾਂ ਹੀ ਜਾਊਗਾ।
ਟਰੈਕਟਰ ਵੀ ਦਾ ਕੁੱਤਾ ਹੈ ਤਾਂ। ਓਏ ਟਰੈਕਟਰ ਮਾਰ ਕੇ ਮੇਰੇ ਬਾਪੂ ਦਾ।
ਉਹ ਕੋਈ ਨਾ,
ਆਏ ਓਏ,
ਤੁਹਾਨੂੰ ਪੁੱਤ ਬਹੁਤ ਸਮਝਾਇਆ ਮੈਨੇ ਓਏ, ਰਹਿਣ ਦੋ, ਰਹਿਣ ਦੋ। ਕੀ ਕੱਢੋਗੇ ਮੋਬਾਈਲ ਚੋਂ, ਕੀ ਕੱਢੋਗੇ ਬੁਲਟ ਚੋਂ?
ਸਾਨੂੰ ਮਾਫ ਕਰ ਦੇ ਬਾਪੂ,
ਸਾਨੂੰ ਪਤਾ ਨਹੀਂ ਸੀ ਯਾਰ।
ਨਾਲੇ ਤਾਂ ਆਪਾਂ ਠੇਕਾ ਦੇਣਾ ਉਧਰ ਜ਼ਮੀਨ ਦਾ, ਨਾਲੇ ਹੁਣ ਟਰੈਕਟਰ ਗਿਆ। ਮੰਨਦਾ ਤੂੰ ਆਪਣੀ ਮੇਰੀ? ਤੈਨੂੰ ਬਥੇਰਾ ਕਹਿੰਦੀ ਨਾ ਲੈ, ਨਾ ਲੈ, ਨਾ ਲੈ।
ਚੱਲ ਕੋਈ ਨਾ ਬਾਪੂ, ਇਹਨੂੰ
ਸਾਨੂੰ ਮਾਫ ਕਰ ਦੇ ਬਾਪੂ।
ਵੇਚ ਕੇ ਭਰ ਦਾਂਗੇ ਕਿਸ਼ਤ, ਕੋਈ ਨਾ ਬਾਪੂ।
ਮਰਜ਼ੀ ਹੈ ਮਾਲਕਾ ਤੇਰੀ। ਚੱਲ ਕੋਈ ਨਾ, ਹੁਣ ਨਾ ਕਰੋ, ਅੰਦਰ ਭੱਜੋ, ਅੰਦਰ ਪਾ, ਅੰਦਰ ਲੈ ਜਾ ਇਹਨੂੰ।
ਚੱਲ ਯਾਰ, ਆਪਣੇ ਕਰਕੇ ਨਾ ਆਪਣੇ ਬਾਪੂ ਦੀ ਇੱਜ਼ਤ ਜਮੀ ਮਿੱਟੀ 'ਚ ਮਿਲ ਗਈ, ਪਿੰਡ 'ਚ ਜਮੀ ਖੇ ਹੋ ਗਈ, ਮੈਥੋਂ ਨਹੀਂ ਇਹ ਦੇਖਿਆ ਜਾਂਦਾ ਯਾਰ।
ਹੋਰ ਹੀ।
ਯਾਰ ਆਪਣੇ ਕਰਕੇ ਆਪਣਾ ਟਰੈਕਟਰ ਬੈਂਕ 'ਚ ਵਗ ਗਿਆ ਹੈ। ਉਹ ਕਹਿੰਦੇ ਨੇ ਬੁਲਟ ਲੈ ਕੇ ਫਿਰੀ ਜਾਂਦੇ ਨੇਗੇ, ਬੈਂਕ ਵਾਲੇ ਟਰੈਕਟਰ ਲੈ ਕੇ, ਕੀ ਇੱਜ਼ਤ ਰਹੂ ਯਾਰ ਬਾਪੂ ਦਾ। ਬਸ ਮੈਂ ਮੁੜ ਮੇਰੀ ਗੱਲ ਸੁਣ ਪ੍ਰਭਜੋਤ, ਤੂੰ ਨਾ ਵਧੀਆ ਪੜ੍ਹੀ, ਠੀਕ ਆ?
ਹਾਂ,
ਪੜ੍ਹਨ ਲੱਗ ਗਿਆ, ਬਾਪੂ ਦਾ ਖਿਆਲ ਰੱਖੀ, ਠੀਕ ਆ? ਮੈਂ ਤਾਂ ਆਪਦੀ ਕਹਾਣੀ ਖਤਮ ਕਰਨ ਲੱਗ ਗਿਆ।
ਕਿਉਂ ਵੀ?
ਨਾ ਵੀਰੇ, ਬਾਪੂ।
ਓ ਯਾਰ ਛੱਡ ਪ੍ਰਭਜੋਤ।
ਬਾਪੂ ਭੱਜ ਗਿਆ।
ਉਹ ਕੀ ਹੋ ਗਿਆ?
ਉਹ ਦਵਾਈ ਪੀਂਦਾ।
ਉਹ ਕੀ ਕਰਨਾ? ਪਾਗਲ ਹੋਇਆ ਤੂੰ?
ਉਹ ਕਾਹਨੂੰ ਬਾਪੂ ਯਾਰ।
ਪਾਗਲ ਹੋਇਆ ਤੂੰ? ਆਪਾਂ ਉਹ ਕਿਸਾਨ ਨਹੀਂਗੇ ਪੁੱਤ, ਆਪਾਂ ਦਿਨ ਰਾਤ ਮਿਹਨਤ ਕਰਕੇ ਕਰਜ਼ਾ ਲਾਹਾਂਗੇ, ਚੰਗਾ? ਆਪਾਂ ਨਹੀਂ ਨਹੀਂ, ਆਪਾਂ ਦਿਨ ਰਾਤ ਮਿਹਨਤ ਕਰਕੇ ਕਰਜ਼ਾ ਲਾਹਾਂਗੇ।
ਯਾਰ ਬਸ ਮੈਥੋਂ ਬਾਹਲੀ।
ਮੇਰੇ ਪੁੱਤ ਬਹੁਤ ਸਿਆਣੇ ਨੇਗੇ। ਆਹ ਕੰਮ ਕਰਦੇ ਹੁੰਦੇ, ਪਾਗਲ ਹੈ ਤੂੰ ਯਾਰ? ਆਹ ਕੰਮ ਨਹੀਂ ਉਹ ਕਰਦੇ ਹੁੰਦੇ, ਠੀਕ ਹੈ? ਇਹਦੇ ਲੋਕ ਕਰਦੇ ਨੇ ਇਹੋ ਜਿਹਾ ਕੁਛ, ਆਪਾਂ ਨਹੀਂ ਕਰਦੇ। ਆਪਾਂ ਦਿਨ ਰਾਤ ਮਿਹਨਤ ਕਰਾਂਗੇ, ਤੁਸੀਂ ਮੇਰੇ ਨਾਲ ਕੰਮ ਕਰਾਇਆ ਕਰੋ, ਠੀਕ ਹੈ?
ਚੰਗਾ।
ਆਪਾਂ ਤੈਨੂੰ ਚੱਕ ਦਾਂਗੇ ਫੱਟੇ ਆਪਾਂ ਕੰਮ ਦੇ ਜੀ। ਉਹੀ ਦਿਲ ਹੌਲਾ ਨਹੀਂ ਕਰਦੇ ਹੁੰਦੇ, ਕੋਈ ਚੱਕਰ ਨਹੀਂ, ਰੱਬ ਆਪਾਂ ਨੂੰ ਹੋਰ ਦੇਊਗਾ। ਚੰਗਾ, ਉਹ ਟੈਨਸ਼ਨ ਲਿਆ ਕਰੋ ਬਾਹਲੀ।